ਇੱਥੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸ- ਸਮਰਪਿਤ ਲੰਗਰ ਇੱਕ ਆਪਾਂ ਲਾਇਆ ਇੱਥੇ ਡੀ ਮਾਰਟ ਦੇ ਨੇੜੇ ਸਰਹੰਦ ਰੋਡ ਤੇ। ਤੇ ਸੰਗਤ ਦੇਖੋ ਸਵੇਰੇ ਸਵੇਰੇ ਜਾਣਾ ਸ਼ੁਰੂ ਹੋ ਗਈ, ਸਵੇਰੇ ਸਵੇਰੇ ਜਾਣਾ ਸ਼ੁਰੂ ਹੋ ਗਈ ਸੰਗਤ।
ਸਤਨਾਮ ਵਾਹਿਗੁਰੂ ਸਾਹਿਬ ਜੀ।
ਗੁਰਦੁਆਰਾ ਸਾਹਿਬ। ਆ ਮਾਤਾ ਜੀ ਨੇ ਉਰੇ ਲਾਇਆ ਹੋਇਆ ਉਹਦੇ ਝੰਡਿਆਂ ਦਾ,
ਰਾਮ ਕਲੀ ਮਹਲਾ ਤੀਜਾ ਆਨੰਦ ਓੰਕਾਰ ਸਤਿਗੁਰ ਪ੍ਰਸਾਦ।
ਇੱਥੇ ਮਾਤਾ ਜੀ ਨੇ ਲਾਇਆ ਹੋਇਆ। ਤੇ ਆਹ ਦੇਖੋ ਜੀ,
ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਭ ਦੁੱਖਾਂ ਪਾਇਆ ਸਹਿ ਸੇਤੀ ਸਬਦੀਆਂ ਵਧਾਈਆਂ।
ਬਾਬਾ ਸੇਵਾ ਸਿੰਘ ਫਤਿਹ ਦਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆ।
ਲੰਗਰ ਦੀ ਸੇਵਾ ਗੁਰੂ ਸਾਹਿਬ ਦੀ ਦਇਆ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਸਭਾ ਵਾਲੇ ਦਿਨਾਂ ਤੇ ਲੰਗਰ ਦੀ ਸੇਵਾ।
ਸ਼ਬਦੋ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਪਿੱਛੇ ਸੇਵਾਦਾਰ ਲੱਗੇ ਹੋਏ ਨੇ ਜੀ।
ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਨਾਲ ਰਹੋ ਤੂੰ ਮਨ ਮੇਰੇ।
ਤੇ ਆਹ ਦੇਖੋ ਬ੍ਰੈਡ ਪਕੌੜੇ ਦਾ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਤੇ ਤਿਆਰੀ ਦੇਖੋ ਹੋ ਰਹੀ ਹੈ।
ਦੂਖ ਸਭ ਵਿਸਾਰਨਾ, ਅੰਗੀਕਾਰ ਤੂੰ ਕਰੇ ਤੇਰਾ।
ਇਸ ਵਾਰ ਭੱਠੀਆਂ ਵੀ ਵੱਧ ਨੇ ਸਾਡੇ ਕੋਲ ਤੇ
ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਚੰਗੀ ਸਪੀਡ ਵੀ ਇਹਨਾਂ ਦੀ ਹਲਵਾਈਆਂ ਦੀ ਚੰਗੀ ਹੈ ਜੀ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ। ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆ, ਕਰ ਸਾਥ ਸੁਖ ਮਨਾਏ ਵਸਿਆ। ਜਿਨ ਇੱਛਾ ਸਭ ਪੁਜਾਈਆ, ਸਦਾ ਕੁਰਬਾਨ ਕੀਤਾ ਗੁਰੂ ਵਿਟੋ। ਜਿਸ ਦੀ ਆਏ ਵਡਿਆਈਆ, ਕਹੈ ਨਾਨਕ ਸੁਨੋ ਸੰਤੋ। ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਉਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਦੋਇ ਦਾਈ ਦਾਇਆ, ਖੇਲੈ ਸਗਲ ਜਗਤ।
ਦਾ ਗਿੱਲ ਸਗਲ ਜਗਤ ਚੰਗਿਆਈਆਂ ਬੁਰਿਆ
ਚੰਗਿਆਈਆ ਬੁਰਿਆਈਆ, ਵਾਚੈ ਧਰਮ ਹਦੂਰ।
ਵਾਚੇ ਧਰਮ ਹਦੂਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਥ ਸਾਥ
ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਵਾਹਿਗੁਰੂ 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 ਵਾਹਿਗੁਰੂ। ਆਓ ਜੀ ਤੂੰ ਆਓ ਹਮਾਰੇ ਹਰ ਬਸ ਹੈ ਜਹਾਂ ਸਭ।
ਉਧਰ ਦੇਖੋ ਬਲੌਗ ਪੈ ਗਿਆ ਭਾਈ ਨੂੰ।
ਹੈ ਜੀ।
ਉਹ ਹਾਂ, ਬੜਾ ਵਧੀਆ। ਔਖਾ ਹੋ ਜਾਂਦਾ ਨਾ, ਬੇਸ ਬਣ ਜਾਂਦਾ।
ਉੱਥੇ ਖੜ ਕੇ ਘੁਮਾ ਕੇ ਬਣਾ।
ਲਓ ਚੌਲ ਆ ਗਏ ਜੀ।
ਦੇਖੋ ਬਾਬਾ ਜੀ, ਕੌੜਾ ਤਾਂ ਨਹੀਂ ਹੁਣ ਮੈਂ?
ਨਾ ਜੀ ਬਾਬਾ ਜੀ।
ਮਿੱਠਾ ਹੋ ਗਿਆ?
ਆ ਜੀ, ਆ ਜੀ, ਆ ਜੀ, ਵਾਹ ਜੀ ਬਾਬਾ ਜੀ।
ਭਾਜੀ ਕਹਿੰਦੇ ਕੌੜਾ ਹੋ ਗਿਆ।
ਬਸ ਬਾਬਾ ਜੀ, ਬਸ ਜੀ ਬਸ।
ਬਾਈ ਫੈਸ਼ਨੇਬਲ ਨੇ, ਮੈਂ ਤਾਂ ਨਾ ਕਰਦੇ, ਬਾਅਦ ਹਾਂ ਕਰ ਦਿੰਦੇ ਨੇ।
ਵੈਰੀ ਹੌਟ।
ਗਲਾਸ ਆਪਣਾ ਉਹ ਫੜਾਇਓ ਭਾਜੀ, ਆਪਣਾ ਚਮਚਾ।
ਖੁੱਲੇ ਡੁੱਲੇ ਖਾਓ। ਆ ਹੈਗੇ ਚਮਚੇ, ਮੁੰਡਾ ਦਊਗਾ।
ਪਰਮਿੰਦਰ ਭਾਜੀ ਆ ਜਾਓ। Thank you. ਆ ਦੇਖੋ ਜੀ, ਲੰਗਰ ਦੇ ਚੌਲ ਬਣੇ ਨੇ, ਸਾਰੇ ਵੀਰ ਬੈਠ ਕੇ ਛਕ ਰਹੇ ਨੇ। ਵਾਹ ਜੀ ਵਾਹ, ਐਨ ਪੂਰੇ ਗਰਮ ਗਰਮ। ਲਓ ਜੀ, ਸੇਵਾ ਚੱਲ ਰਹੀ ਹੈ ਪਰਮਿੰਦਰ ਬਾਈ ਜੀ।
ਖਾਲਸਾ
ਫਤਿਹ ਬਾਬਾ ਜੀ, ਫਤਿਹ ਜੀ। ਇੱਥੇ ਹਾਫ ਹਾਫ ਹੋ ਕੇ ਅੱਗੇ ਜਾਂਦੇ ਨੇ ਜੀ, ਅੱਗੇ ਫਿਰ ਸੰਗਤ 'ਚ ਵਰਤਾਏ ਜਾਂਦੇ ਨੇ ਜੀ ਬ੍ਰੈਡ ਪਕੌੜਾ। ਕਿਉਂ ਜੀ ਕਾਲਾ ਵੀਰ ਜੀ?
ਹਾਂਜੀ ਹਾਂਜੀ ਬਾਬਾ ਜੀ, ਬਿਲਕੁਲ ਜੀ, ਬਿਲਕੁਲ ਜੀ।
ਰਿਕਾਰਡ ਕਰ ਲਈਏ। ਅੱਛਾ, ਇਹਦੇ 'ਚ ਪਾਈ ਜਾਂਦੇ ਨੇ ਜੀ ਸਿੱਧਾ ਪਕੌੜੇ, ਫਿਰ ਇਹਨੂੰ ਕੱਢਿਆ ਜਾਂਦਾ ਬਾਹਰ, ਫਿਰ ਉਹਨਾਂ ਨੂੰ ਪੱਕਾ ਕੀਤਾ ਜਾਂਦਾ ਉਧਰ ਅਗਲਿਆਂ 'ਚ। ਕੜਾਹੇ ਇਸ ਵਾਰ ਚਾਰ ਨੇ ਪੂਰਾ। ਇੱਧਰ ਦੇਖੋ, ਬੇਸਣ ਘੋਲਿਆ ਹੋਇਆ ਜੀ ਪੂਰੇ ਟੱਬਾਂ 'ਚ। ਅੰਕਲ ਜੀ ਸੇਵਾ ਕਰਦੇ ਹੋਏ। ਸਾਰੇ ਉਮਰਾਂ ਦੇ ਇੱਥੇ ਆਪਾਂ ਨੂੰ ਸੇਵਾਦਾਰ ਮਿਲ ਜਾਣਗੇ ਜੀ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ। ਸਤਿ ਸ਼੍ਰੀ ਅਕਾਲ।
ਤੇਰੇ ਬਜ਼ੁਰਗ ਲੈ ਕੇ ਆਏ, ਉਹਨਾਂ ਨੂੰ ਪੁੱਛ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਫਤਿਹ ਫਤਿਹ ਬਾਬਾ ਜੀ, ਫਤਿਹ ਜੀ।
ਐਵੇਂ ਨੋ ਤੋਂ ਐਵੇਂ ਦੇਖ ਦੱਬ ਗਈ ਪਿਆਰ ਨਾਲ।
ਅੱਛਾ।
ਬਾਬਾ ਜੀ, ਇਹ ਧਾਰ ਨਾ ਉਹ ਬਲੰਟ ਆ, ਇਹਨੂੰ ਲੈ ਕਰਾ ਕੇ ਲਿਆਉਣਾ ਠੀਕ ਜੀ।
ਤੇਰੇ ਤਾਂ ਅਸੀਂ ਸਾਫ ਤੇ ਸਾਫ ਤੇ ਦਿੱਤੇ ਨੇ। ਮੈਂ ਕਿਹਾ ਇਹਦਾ ਟੇਬਲ ਭਰਿਆ ਸੀ ਸਾਡੇ ਕੋਲੇ, ਇੰਨੀ ਭੀੜ ਨਹੀਂ ਸੀ ਸਵੇਰ ਦੀ।